ਇਸ ਵਕਤ ਖਡੂਰ ਸਾਹਿਬ ਹਲਕੇ ਦੇ ਵਿੱਚ ਅਸੀਂ ਮੌਜੂਦ ਹਾਂ ਤੇ ਇੱਕ ਸਫਲ ਕਿਸਾਨ ਦੇ ਨਾਲ ਤੁਹਾਡੀ ਜਿਹੜੀ ਆ ਮੁਲਾਕਾਤ ਕਰਾਉਂਦੇ ਆ। ਕਿਵੇਂ ਸਿੰਗਾਪੁਰ ਦੇ ਵਿੱਚ ਵਰਕ ਪਰਮਿਟ ਛੱਡ ਕੇ ਆਪਣੇ ਦੇਸ਼ ਦੇ ਵਿੱਚ ਆ ਕੇ ਇੱਕ ਮਨ ਦੇ ਵਿੱਚ ਗੱਲ ਆਈ ਕਿ 12 ਘੰਟੇ ਕੰਮ ਕਰਨ ਤੋਂ ਬਾਅਦ ਵੀ ਜਿਹੜਾ ਹੈ ਉੱਥੇ ਇੱਥੋਂ ਜਿੰਨੇ ਜਿਹੜਾ ਹੈ ਇੱਥੇ ਆ ਕੇ ਜਦੋਂ ਕੰਮ ਕੀਤਾ ਆਪਣੇ ਖੇਤਾਂ ਦੇ ਵਿੱਚ, 4 ਕਿੱਲੇ ਜ਼ਮੀਨ ਦੇ ਵਿੱਚ ਕੰਮ ਕੀਤਾ, ਤਾਂ ਵਿਦੇਸ਼ ਵਾਂਗ ਹੀ ਜਿਹੜਾ ਹੈ ਉਹ ਪ੍ਰੋਫਿਟ ਜਿਹੜਾ ਉਹ ਕਿਸਾਨ ਵੀਰ ਨੂੰ ਹੋਣ ਲੱਗ ਗਿਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਜਿਹੜਾ ਉਹ ਖੀਰਾ ਅਤੇ ਟਮਾਟਰ ਜਿਹੜੇ ਆ ਉਸ ਕਿਸਾਨ ਵੀਰ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚ ਬੀਜੇ ਗਏ। ਤੇ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਣਕ ਝੋਨਾ ਛੱਡ ਕੇ ਇਸ ਕਿਸਾਨ ਨੇ ਆਪਣੇ ਜਿੰਨੇ ਵੀ ਕੋਲ ਜ਼ਮੀਨ ਹੈ ਉਸ ਦੇ ਵਿੱਚ ਕਣਕ ਝੋਨਾ ਛੱਡ ਕੇ ਸਿਰਫ ਸਬਜ਼ੀਆਂ ਹੀ ਬੀਜੀਆਂ ਤੇ ਹਰ ਸਾਲ ਸਬਜ਼ੀਆਂ ਹੀ ਬੀਜਦੇ ਨੇ, ਚਾਹੇ ਟਮਾਟਰ ਹੋਣ ਚਾਹੇ ਫਿਰ ਕੋਈ ਹੋਰ ਸਬਜ਼ੀ ਹੋਵੇ। ਆਓ ਆਪਾਂ ਗੱਲਬਾਤ ਕਰਕੇ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਜਿਹੜੇ ਕਹਿੰਦੇ ਨੇ ਕਿ ਜਿਨ੍ਹਾਂ ਦੇ ਕੋਲ ਜ਼ਮੀਨ
ਤੇ ਫਿਰ ਮੈਂ ਉੱਥੇ ਗਿਆ ਤੇ ਪਤਾ ਲੱਗਾ ਕਿ ਉੱਥੇ ਅਸੀਂ 10-12 ਘੰਟੇ ਕੰਮ ਕੀਤਾ।
ਜੀ ਜੀ ਜੀ।
ਤੇ ਉਹਦੇ ਨਾਲ ਫਰਕ ਇਹ ਪਤਾ ਲੱਗਾ ਵੀ ਇੰਨਾ ਕੰਮ ਅਸੀਂ ਪੰਜਾਬ 'ਚ ਨਹੀਂ ਕਰਦੇ।
ਜੀ ਜੀ।
ਉੱਥੇ 12 ਘੰਟੇ ਕੰਮ ਕਰਦੇ ਆ ਤੇ ਜੇ ਮੰਨ ਲਓ ਕਿ ਇਹ ਨਹੀਂ ਸੀ ਹੁੰਦਾ ਕਿ ਬਹੁਤ ਹੋ ਗਿਆ ਕੰਮ, ਇਹ ਹੁੰਦਾ ਸੀ ਕੋਈ ਨਹੀਂ 2 ਘੰਟੇ ਹੋਰ ਹੋਵੇ ਹੋਰ ਕਰ ਲਾਂਗੇ।
ਅੱਛਾ ਜੀ।
ਤੇ ਉਹ ਜਦੋਂ ਫਿਰ ਸਮਝ ਲੱਗੀ ਉੱਥੇ ਜਾ ਕੇ ਕਿ ਅਸੀਂ ਪੰਜਾਬ 'ਚ ਇੰਨਾ ਟਾਈਮ ਹੀ ਨਹੀਂ ਦਿੰਦੇ ਪਏ ਕੰਮ ਲਈ।
ਜੀ ਜੀ।
ਤੇ ਬਾਅਦ ਵਿੱਚ ਮੈਂ ਜਦੋਂ ਇੱਥੇ ਆਇਆ 2011 'ਚ ਵਾਪਸ ਆਇਆ ਤੇ ਫਿਰ ਅਸੀਂ ਇਹ ਕੀਤਾ ਕੰਮ ਕਿ ਆਪਣੀ ਸਬਜ਼ੀਆਂ ਦਾ ਜਿਹੜਾ ਕੰਮ ਹੈ ਤੇ ਉਹ ਇੱਥੇ ਟਾਈਮ ਦੇ ਕੇ ਦੇਖਦਾ।
ਜੀ ਜੀ।
ਪਹਿਲਾਂ ਅਸੀਂ ਖੇਤੀ ਅਸੀਂ ਸਬਜ਼ੀ ਦੀ 2008 ਤੋਂ ਕਰਦੇ ਪਏ ਹਾਂ, ਪਰ ਪਹਿਲਾਂ ਛੋਟੇ ਲੈਵਲ ਤੇ ਕਰਦੇ ਸੀ।
ਜੀ ਜੀ।
ਪਰਿਵਾਰ ਕਰ ਲੈਂਦਾ ਸੀ, ਡੈਡੀ ਹੋਣੀ ਕਰਦੇ ਸੀ, ਛੋਟਾ ਬ੍ਰਦਰ ਕਰਦਾ ਸੀ।
ਜੀ।
ਤੇ ਉੱਥੇ ਜਾ ਕੇ ਇਹ ਸਮਝ ਲੱਗੀ ਵੀ ਟਾਈਮ ਜਿਹੜਾ ਵਾ ਉਹ ਟਾਈਮ ਦੇਣ ਦੀ ਲੋੜ ਆ, ਫਿਰ ਕਿਤੇ ਜਾਣ ਦੀ ਲੋੜ ਨਹੀਂ, ਫਿਰ ਤਾਂ ਇੱਥੇ ਸਭ ਇੱਕ ਬਰਾਬਰ ਆ।
ਅੱਛਾ।
ਵੈਸੇ ਕਰੇਲਾ, ਖੀਰਾ ਉਹ ਨੈਟ ਹਾਊਸ ਦੇ ਅੰਦਰ ਲਾਇਆ ਹੋਇਆ ਜੀ।
ਜੀ ਜੀ।
ਤੇ ਇਹੀ ਤਿੰਨ ਚਾਰ ਸਬਜ਼ੀਆਂ ਲਾਉਣੀਆਂ ਜੀ ਜ਼ਿਆਦਾ।
ਜਿਹੜੇ ਨੌਜਵਾਨ ਕਹਿੰਦੇ ਨੇ ਪੰਜਾਬ ਦੇ ਵਿੱਚ ਕੰਮ ਹੈ ਨਹੀਂ, ਜ਼ਮੀਨ ਵੀ ਉਹਨਾਂ ਦੇ ਕੋਲ ਖੁੱਲੀ ਡੁੱਲੀ ਹੈ ਜੀ, ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਕੰਮ ਹੈ ਨਹੀਂ, ਵਿਦੇਸ਼ ਜਾਣਾ ਹੈ।
ਸਬਜ਼ੀ ਅਸੀਂ ਇਕੱਲੇ ਕੰਮ ਨਹੀਂ ਕਰਦੇ ਅਸੀਂ।
ਜੀ ਜੀ।
ਸਾਡੇ ਪਿੰਡ ਦੇ 10-15 ਪਰਿਵਾਰ ਨਾਲ ਰੋਟੀ ਖਾਂਦੇ ਪਏ ਨੇ ਜ਼ਮੀਨ ਦੇ ਵਿੱਚੋਂ ਹੀ।
ਅੱਛਾ ਜੀ।
ਜੇ ਕਿਸਾਨ ਮਿਹਨਤ ਕਰਨਾ ਚਾਹਵੇ ਤੇ ਇਕੱਲਾ ਆਪਣਾ ਹੀ ਨਹੀਂ ਸਵਾਰ ਸਕਦਾ, ਹੋਰ ਪਿੰਡ ਦੇ ਵਿੱਚੋਂ ਮੰਨ ਲਓ ਕਿ 10-15 ਪਰਿਵਾਰ ਜਿਹੜੇ ਆ ਉਹਦੇ ਹੋਰ ਗੁਜ਼ਾਰੇ ਜੋਗੇ ਹੋ ਜਾਂਦੇ ਆ ਨਾਲ।
ਗੁਜ਼ਾਰੇ ਜੋਗੇ ਹੋ ਜਾਂਦੇ।
ਤੇ ਇਹ ਤਾਂ ਪ੍ਰਮਾਤਮਾ ਨੇ ਆਪਾਂ ਨੂੰ ਬਹੁਤ ਵਧੀਆ ਚੀਜ਼ ਦਿੱਤੀ ਹੈ ਕਿ ਫੈਕਟਰੀ ਆ, ਮੰਨ ਲਓ ਕਿ ਇੱਕ ਦਾਣਾ ਖਿਲਾਰਿਆ ਤੇ ਕਰੋੜਾਂ ਦਾਣਾ ਉਹਦੇ ਵਿੱਚੋਂ ਪਰਮਾਤਮਾ ਨੇ ਪੈਦਾ ਕਰਕੇ ਆਪਾਂ ਨੂੰ ਦੇ ਦੇਣਾ। ਸਿਰਫ ਆਪਾਂ ਨੂੰ ਉੱਤੇ ਮਿਹਨਤ ਕਰਨ ਦੀ ਲੋੜ ਹੈ। ਜੇ ਆਪਾਂ ਇਹ ਮਿਹਨਤ ਕਰੀਏ ਤੇ ਵਿਦੇਸ਼ ਜਾਣ ਦੀ ਬਿਲਕੁਲ ਲੋੜ ਨਹੀਂ ਪੈਂਦੀ। ਤੋਂ ਤੇ ਜਾਂ ਬਸ ਮੌਸਮ ਦਾ ਖਿਆਲ ਰੱਖ ਕੇ ਕਰਨੀ ਪੈਂਦੀ ਹੈ, ਹੋਰ ਕੋਈ ਬਹੁਤੀ ਵੱਡੀ ਦੇਖ ਰੇਖ ਇਹੋ ਜਿਹੀ ਕੋਈ ਗੱਲ ਨਹੀਂ ਵੀ ਹੋ ਨਹੀਂ ਸਕਦਾ।
ਜੀ ਜੀ।
ਬਿਲਕੁਲ ਮੁੜ ਕੇ ਜਿਵੇਂ ਜਿਵੇਂ ਆਪਾਂ ਕੰਮ ਕਰਾਂਗੇ ਵਿੱਚ ਤਜਰਬਾ ਹੁੰਦਾ ਜਾਂਦਾ ਹੈ, ਦੇਖ ਰੇਖ ਦੀ ਕੋਈ ਵੱਡੀ ਇਸ਼ੂ ਨਹੀਂ ਗਾ ਕੋਈ।
ਜੀ ਜੀ।
ਇਹ ਸਹਿਯੋਗ ਹੈਗਾ, ਪਰ ਸਬਜ਼ੀਆਂ ਦੀ ਵਿਕਰੀ ਤੇ ਕੋਈ ਸਰਕਾਰਾਂ ਵੱਲੋਂ ਕੋਈ ਹੈ ਨਹੀਂ ਗਾ ਮੰਨ ਲਓ ਸੰਯੋਗ।
ਜੀ ਜੀ।
ਜਿਹੜਾ ਵਿਕਰੀ ਦੇ ਵਿੱਚ ਕਿਸਾਨ ਦਾ ਤੇ ਮਾਰਕੀਟ ਦਾ ਰੇਟ ਦਾ ਫਰਕ ਬਹੁਤ ਜ਼ਿਆਦਾ ਕਈ ਵਾਰੀ ਹੋ ਜਾਂਦਾ।
ਜੀ ਜੀ।
ਸਦਾ ਨਹੀਂ ਹੁੰਦਾ, ਕਈ ਵਾਰੀ ਮੰਨ ਲਓ ਕਿ 1 ਰੁਪਏ ਦੀ ਚੀਜ਼ 40-50 ਰੁਪਏ ਤੱਕ ਦਾ ਫਰਕ ਆ ਜਾਂਦਾ।
50 ਰੁਪਏ ਦਾ।
ਹਾਂਜੀ, ਤੇ ਉਹ ਜਿਹੜਾ ਕੰਟਰੋਲ ਆ ਉਹ ਸਰਕਾਰਾਂ ਦਾ ਜ਼ਰੂਰ ਹੋਣਾ ਚਾਹੀਦਾ ਹੈ ਕਿ ਘੱਟੋ ਘੱਟ ਇੰਨਾ ਤੈਅ ਕੀਤਾ ਜਾਵੇ ਕਿ ਜਿਹੜਾ ਵਪਾਰੀ ਆ ਉਹ ਕੀ ਰੇਟ ਵੇਚ ਸਕਦਾ, ਜਿਹੜਾ ਕਿਸਾਨ ਤੋਂ ਕੀ ਰੇਟ ਖਰੀਦਿਆ ਉਹਨੇ ਤੇ ਫਿਰ ਕੀ ਰੇਟ ਵੇਚੂਗਾ ਅੱਗੇ।
ਜੀ। ਜੀ।
ਇੰਨਾ ਫਰਕ ਜ਼ਰੂਰ ਹੋਣਾ ਚਾਹੀਦਾ। 10-15 ਪਰਿਵਾਰ ਸਾਡੇ ਪਿੰਡ ਚੋਂ, ਮੰਨ ਲਓ ਹੁਣ ਤੇ ਪਰਿਵਾਰ ਵਾਂਗੂ ਹੀ ਆ, ਟਾਈਮ ਬਹੁਤ ਹੋ ਗਿਆ, ਸਾਡਾ ਹੀ ਪਰਿਵਾਰ ਸਮਝ ਲਓ ਕਿ 10-15 ਪਰਿਵਾਰ ਹੋਰ ਪਿੰਡ ਦੇ ਵਿੱਚੋਂ ਕੰਮ ਕਰਦੇ ਨੇ ਜੀ ਇੱਥੇ। ਕਰੀ ਹੋਰ ਕਿਸੇ ਫਸਲ ਦੇ ਵਿੱਚੋਂ ਆਮ ਤੌਰ ਤੇ ਇੱਕ ਆਮ ਹੀ ਲੋਕਾਂ ਨੇ ਸੁਣਿਆ ਹੋਣਾ, ਵਾਈਟ ਫਲਾਈ ਜਿਹੜੀ ਅਮਰੂਦਾਂ ਦੇ ਵਿੱਚ ਜਾਂ ਕੱਦੂਆਂ ਦੇ ਵਿੱਚ ਉਹ ਮੋਰੀ ਕਰ ਜਾਂਦੀ ਹੈ ਤੇ ਉਹ ਖਰਾਬ। ਉਹ ਜਦੋਂ ਬਾਹਰੋਂ ਉੱਡ ਕੇ ਕੀਟ ਪਤੰਗਾ ਇਹੋ ਜਿਹਾ ਕੋਈ ਆਉਂਦਾ, ਫਿਰ ਸਾਨੂੰ ਕੈਮੀਕਲ ਕਰਨਾ ਪੈਂਦਾ, ਕਿਉਂਕਿ ਉਹਨੂੰ ਉਸੇ ਵੇਲੇ ਹੀ ਮਾਰਨਾ ਜ਼ਰੂਰੀ ਆ। ਨਹੀਂ ਤਾਂ ਜਿੰਨੇ ਚਿਰ ਨੂੰ ਆਰਗੈਨਿਕ ਨਾਲ ਆਪਾਂ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਜਾਂ ਭਜਾਉਣ ਦੀ ਕੋਸ਼ਿਸ਼ ਕਰਾਂਗੇ ਤੇ ਓਨੇ ਚਿਰ ਨੂੰ ਉਹ ਫਰੂਟ ਜਿਹੜਾ ਵਾ ਉਹ ਬਹੁਤ ਡੈਮੇਜ ਕਰ ਦੂਗਾ।
ਜੀ ਜੀ।
ਤੇ ਕੈਮੀਕਲ ਦੀ ਸਪਰੇਅ ਮਜਬੂਰੀ ਨੂੰ ਕਰਨੀ ਪੈਂਦੀ ਹੈ ਜਦੋਂ ਬੈਕਟੀਰੀਆ ਦਾ ਜਾਂ ਬਹੁਤ ਜ਼ਿਆਦਾ ਅਟੈਕ ਹੋਵੇ ਕੀੜਿਆਂ ਪਤੰਗਿਆਂ। ਟਰਾਈ ਕਰਦੇ ਰਹਿੰਦੇ ਅਸੀਂ। ਇਸ ਵਾਰ ਪਪੀਤੇ ਦੀ ਵੀ ਕਰਨ ਦੀ ਕੋਸ਼ਿਸ਼ ਕਰਨ ਡਏ ਵੀ ਪੰਜਾਬ ਦੇ ਵਿੱਚ ਕਾਮਯਾਬ ਹੋਵੇ।
ਜੀ।
ਤੇ ਨਵੀਆਂ ਨਵੀਆਂ ਚੀਜ਼ਾਂ ਅਸੀਂ ਟਰਾਈ, ਜਿਵੇਂ ਐਤਕੀਂ ਖੀਰਾ ਉਹ ਨਵਾਂ ਟਰਾਈ ਕੀਤਾ ਹੈ। ਤੇ ਹਰ ਇੱਕ ਤਰ੍ਹਾਂ ਦੀ ਚੀਜ਼ ਨਵੀਂ ਨਵੀਂ ਟਰਾਈ ਕਰਾਂਗੇ, ਜਿਹਦੇ ਵਿੱਚ ਵੀ ਕਾਮਯਾਬ ਹੋਵੇ ਉਹਦੀ ਫਿਰ।